ਸਤਿ ਸ਼੍ਰੀ ਅਕਾਲ ਜੀ, First Choice cloth house ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਪਹਿਲਾ ਸੂਟ ਦੇਖੋ, ਮਟਕਾ ਸਿਲਕ ਦਾ ਸੂਟ, ਬਹੁਤ ਹੀ ਪਿਆਰਾ ਜਿਹਾ ਸੂਟ। ਆ ਲਓ ਜੀ, ਮਟਕਾ ਸਿਲਕ ਦੇ ਵਿੱਚ ਸੂਟ ਹੈ, ਬਹੁਤ ਹੀ ਸੋਹਣਾ ਲੱਗਦਾ, ਕਲਰ ਵੀ ਬਹੁਤ ਪਿਆਰਾ ਹੈ ਔਰ ਸਟੱਫ ਵੀ ਬਹੁਤ, ਜਿਵੇਂ ਨਾ ਉਹ ਨਹੀਂ ਹੁੰਦੀ ਆਪਣੀ ਖਾਦੀ ਸਿਲਕ, ਉਸ ਟਾਈਪ ਦਾ ਸੂਟ ਹੁੰਦਾ ਇਹ ਤੇ ਵਧੀਆ ਲੱਗਦਾ ਜੀ, ਬਹੁਤ ਹੀ ਪਿਆਰਾ ਸੂਟ ਲੱਗਦਾ ਇਹ ਤੇ ਲਾਈਟ weight, ਬਿਲਕੁਲ ਹਲਕਾ ਪਿਆ, ਠੀਕ ਹੈ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਲਓ ਜੀ, ਸਿਲਕ ਦੀ ਸਲਵਾਰ ਨਾਲ ਆਊਗਾ ਸੂਟ। ਬਹੁਤ ਸੋਹਣਾ ਸੂਟ ਹੈ, ਲਸ਼ ਲਸ਼ ਕਰਦਾ ਸੂਟ ਹੈ। ਇਹ ਬਾਈ ਸੌ ਪੰਜਾਹ ਦੇ ਵਿੱਚ ਮਿਲਣਾ ਜੀ ਇਹ ਸੂਟ ਤੁਹਾਨੂੰ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਸੂਟ ਦੇਖੋ, ਇੰਨੇ ਕੁ ਪਿਆਰੇ ਸੂਟ ਹੈ ਨਾ ਜੀ, ਇਹ ਤਾਂ ਪੁੱਛੋ ਹੀ ਨਾ ਤੁਸੀਂ। ਲਓ, ਇਹ ਹੈਗੇ ਨੇ ਤਿੰਨ ਛੂਹੀ ਬਨਾਰਸੀ। ਲਓ, ਤਿੰਨ ਛੂਹੀ ਦੇ ਸੂਟ ਦੇਖੇ ਨੇ ਤੁਸੀਂ ਪਹਿਲਾਂ, ਬਹੁਤ ਚੱਲਦੀ ਹੁੰਦੀ ਸੀ। ਇਹ ਬਨਾਰਸੀ ਸੂਟ ਨੇ ਜੀ, ਤਿੰਨ ਛੂਹੀ ਬਨਾਰਸੀ ਕਹਿੰਦੇ ਆ ਇਹਨੂੰ। ਤੇ ਆਹ ਲਓ ਤੁਸੀਂ ਦੇਖੋ ਨੇੜੇ ਕਰਕੇ, ਆਹ ਲਓ, ਥੋੜਾ ਜਿਹਾ ਸੈਲਫ ਜਿਹਾ ਪ੍ਰਿੰਟ ਆਊਗਾ ਵਿੱਚ, ਦਿਖ ਰਿਹਾ ਨਾ? ਤੇ ਆਹ ਸਾਰਾ ਬਨਾਰਸੀ ਵਰਕ ਹੋਇਆ ਹੋਇਆ ਉੱਪਰ ਇਹਦੇ, ਔਰ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਹੀ ਜ਼ਿਆਦਾ। ਲਓ ਜੀ, ਤੇ ਇਹਦੇ ਨਾਲ ਇਹ ਵਾਲੀ ਰਹੂਗੀ ਸਲਵਾਰ, ਠੀਕ ਹੈ। ਬਨਾਰਸੀ ਸੂਟ ਨੇ ਔਰ ਲਾਈਟ weight suit ਨੇ, ਬਹੁਤ ਪਿਆਰੇ ਕਲਰ ਨੇ ਤੇ ਪ੍ਰਾਈਸ ਉਹਦੇ ਅਕੋਰਡਿੰਗਲੀ ਕੁਝ ਵੀ ਨਹੀਂ ਹੈਗੀ। ਪ੍ਰਾਈਸ ਹੈਗੀ ਹੈ ਸਤਾਰਾਂ ਸੌ ਪਚਾਨਵੇਂ। ਅਗਲਾ ਦੇਖੋ, ਕਲਰ ਇਹਦੇ ਵਿੱਚ ਦੇਖ ਲਓ, ਇਹ ਵਾਲਾ ਕਲਰ ਲਓ,
ਐਂ ਵਿਖਾ ਦੇ।
ਲਸ਼ ਲਸ਼ ਕਰਦੇ ਸੂਟ ਆ ਜੀ, ਵਿਆਹ ਵਿਆਹ ਕਰਦੇ। ਲਓ, ਇਹ ਸਤਾਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਗੇ ਤੇ ਫ੍ਰੀ ਸ਼ਿਪਿੰਗ ਨਾਲ ਆਉਣਗੇ ਸੂਟ। ਲਓ ਜੀ, ਇਹ ਵਾਲਾ ਸੂਟ ਦੇਖੋ, ਇਹ ਵੀ ਤੁਹਾਨੂੰ ਬਨਾਰਸੀ ਸੂਟ ਮਿਲੂਗਾ, ਬਹੁਤ ਹੀ ਖੂਬਸੂਰਤ ਜਿਹਾ ਸੂਟ ਤੇ ਕਲਰ ਇਹ ਵੀ ਕਲਰ ਆ ਜਿਹੜਾ ਇਹ ਹਮੇਸ਼ਾ ਲਾਈਕ ਕਰਦੇ ਨੇ ਸਾਰੇ, ਕੋਈ ਵੀ ਪਾ ਲੇ ਇਹਨੂੰ, ਯੰਗ ਔਰ ਓਲਡ, ਹਰ ਤਰ੍ਹਾਂ ਦੇ ਏਜ ਗਰੁੱਪ ਨੂੰ ਸੂਟ ਕਰਦਾ, ਸਤਾਰਾਂ ਸੌ ਪਚਾਨਵੇਂ ਦੇ ਵਿੱਚ। ਤੇ ਅਗਲੇ ਮੈਂ ਤੁਹਾਨੂੰ ਆਹ ਸੂਟ ਦਿਖਾਉਣੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੇ। ਇੱਕ ਕਲਰ ਥੋੜਾ ਜਿਹਾ ਲਾਈਟ ਦਿਖਾਵਾਂਗੇ ਤੇ ਇੱਕ ਕਲਰ ਥੋੜਾ ਜਿਹਾ ਡਾਰਕ ਦਿਖਾਵਾਂਗੇ। ਰੀਵਾ ਦੇ ਵਿੱਚ ਸੂਟ ਆਊਗਾ, ਰੀਵਾ ਬ੍ਰਾਂਡ ਦੇ ਸੂਟ ਨੇ, ਥੋੜੇ ਬ੍ਰਾਂਡਡ ਸੂਟ ਨੇ। ਬ੍ਰਾਂਡਡ ਸੂਟ ਹੁੰਦੇ ਨੇ ਨਾ ਜਿਹੜੇ, ਉਹਨਾਂ ਦਾ ਥੋੜਾ ਜਿਹਾ ਰੇਟ ਵੀ ਫਿਰ ਅਪ ਹੋ ਜਾਂਦਾ ਹੈ। ਲਓ ਜੀ, ਜਕਾਰਡ ਦੇ ਵਿੱਚ ਹੈ, ਸ਼ਿਮਰ ਦਾ ਟੱਚ ਹੈ ਵਿੱਚ ਔਰ ਸੈਲਫ ਪ੍ਰਿੰਟ ਦਿਖ ਰਿਹਾ। ਇਹਨੂੰ ਅਸੀਂ ਜਕਾਰਡ ਕਹਿ ਦਿੰਦੇ ਹਾਂ ਜੀ, ਜਿਹੜਾ ਸਿੰਪਲ ਵਿੱਚ ਥੋੜਾ ਜਿਹਾ ਸੈਲਫ ਪ੍ਰਿੰਟ ਹੁੰਦਾ ਹੈ, ਠੀਕ ਹੈ। ਔਰ ਇੰਨਾ ਕੁ ਪਿਆਰਾ ਸੂਟ ਹੈ ਨਾ, ਬਸ ਐਂ ਲੱਗਦਾ ਵੀ ਇਹਨੂੰ ਦੇਖੀ ਜਾ, ਇੰਨਾ ਸੋਹਣਾ ਸੂਟ ਹੈ। ਆਲ ਓਵਰ ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਖੂਬਸੂਰਤ ਸੂਟ ਹੈ। ਅੰਬੀਆਂ ਅੰਬੀਆਂ ਜਿਹੀਆਂ ਵਾਲਾ ਪ੍ਰਿੰਟ ਹੈ ਔਰ ਪਾਰਟੀ ਵੀਅਰ ਸੂਟ ਹੈਗੇ ਨੇ ਜੀ, ਪਾਰਟੀ ਵੀਅਰ ਲੁੱਕ ਦੇ ਸੂਟ ਨੇ।
ਲਓ, ਇੱਕੀ ਸੌ ਪਚੱਤਰ ਦੇ ਵਿੱਚ ਸੂਟ ਮਿਲੂਗਾ ਜੀ ਇਹ। ਪੰਜ ਮੀਟਰ ਸੂਟ ਆਊਗਾ ਤੁਹਾਡੇ ਕੋਲ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਅਗਲਾ ਦੇਖੋ, ਇਹਦੇ ਵਿੱਚ ਹੀ ਹੈ ਪਰ ਇਹ ਕਲਰ ਦਾ ਫਰਕ ਹੈ। ਰਾਣੀ ਕਲਰ ਹੈ ਜੀ ਇਹ। ਇਹਨੂੰ ਆਪਾਂ ਪਿੰਕ ਜਾਂ ਮਜੰਟਾ ਨਹੀਂ ਕਹਿ ਸਕਦੇ, ਇਹ ਰਾਣੀ ਕਲਰ ਦੇ ਵਿੱਚ ਸੂਟ ਹੈ। ਲਓ, ਸੋਹਣਾ ਜਿਹਾ ਕਲਰ ਹੁੰਦਾ ਜਿਹੜਾ, ਬਿਲਕੁਲ ਸਹੀ ਆ ਰਿਹਾ, ਬੜਾ ਹੀ ਜ਼ਿਆਦਾ ਸੋਹਣਾ ਕਲਰ ਹੈ।
ਹਾਂ, ਸਹੀ ਹੈ ਬਸ।
ਰੀਵਾ ਬ੍ਰਾਂਡ ਦੇ ਸੂਟ ਨੇ ਔਰ ਪ੍ਰਾਈਸ ਹੈਗੀ ਹੈ ਇੱਕੀ ਸੌ ਪਚੱਤਰ। ਸ਼ਿਮਰ ਦਾ ਵਿੱਚ ਟੱਚ ਹੈ, ਬੜੇ ਜ਼ਿਆਦਾ ਸੋਹਣੇ ਸੂਟ ਹੈ ਜੀ। ਬਸ ਐਂ ਲੱਗਦਾ ਵੀ ਭੁੱਖ ਲਹਿੰਦੀ ਹੈ ਦੇਖ ਕੇ, ਏਡੇ ਸੋਹਣੇ ਸੂਟ ਹੈ। ਲਓ ਲਓ ਜੀ, ਹੋਰ ਸੂਟ ਦਿਖਾਉਣੀ ਹੈ। ਲਓ ਜੀ, ਅਗਲਾ ਸੂਟ ਦਿਖਾਉਣੀ ਹੈ ਤੁਹਾਨੂੰ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਇਹ ਵੀ ਗਲਾਸ ਸਿਲਕ ਦਾ ਹੀ ਸੂਟ ਹੈਗਾ। ਇਹਦੇ ਵਿੱਚ ਥੋੜਾ ਜਿਹਾ ਸ਼ਾਈਨ ਹੈ ਜਿਹੜੀ ਉਹ ਜ਼ਿਆਦਾ ਹੈ ਤੇ ਵਿਆਹ ਵਿਆਹ ਕਰਦਾ ਸੂਟ ਹੈ। ਮੁੰਡੇ ਦੀ ਮਾਂ ਪਾਵੇ, ਕੁੜੀ ਦੀ ਮਾਂ ਪਾਵੇ, ਮਾਮੀ, ਭੂਆ, ਮਾਸੀ, ਭੈਣ, ਜਿਹੜੀਆਂ ਮਰਜ਼ੀ ਪਾਉਣ। ਇੰਨਾ ਕੁ ਸੋਹਣਾ ਸੂਟ ਹੈ ਨਾ ਜੀ ਇਹ। ਜੇ ਤੁਸੀਂ ਬਿਲਕੁਲ ਡਿਫਰੈਂਟ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਉਹ ਪਾ ਸਕਦੇ ਹੋ। ਔਰ ਸਾਰੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ, ਢਾਈ ਦਾ ਢਾਈ ਮੀਟਰ ਸ਼ਰਟ, ਸਾਰੇ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਠੀਕ ਹੈ ਜੀ। ਤੇ ਇਹਦੇ ਨਾਲ ਸਲਵਾਰ ਹੈ ਜਿਹੜੀ ਉਹ ਇਹ ਵਾਲੀ ਰੱਖੀ ਆਪਾਂ। ਲਓ, ਸਾਟਨ ਔਰਗੈਂਜ਼ਾ ਦੀ ਬੜੀ ਪਿਆਰੀ ਜੀ ਸਲਵਾਰ ਹੈਗੀ ਆ ਇਹਦੇ ਨਾਲ ਤੇ ਇਹ ਹੈਗਾ ਜੀ ਪੂਰਾ ਸੂਟ। ਲਓ ਜੀ, ਅਗਲਾ ਦੇਖੋ, ਇਹਦੇ ਵਿੱਚ ਹੀ ਹੈ ਸੇਮ, ਬਸ ਕਲਰ ਫਰਕ ਹੈ। ਬਹੁਤ ਪਿਆਰੇ ਸੂਟ ਨੇ, ਆਹ ਲਓ, ਦੇਖਦੇ ਹੀ ਰਹਿ ਜਾਓ ਬਸ, ਕਿਉਂਕਿ ਆਮ ਕਢਾਈਆਂ ਕਢੂਈਆਂ ਉਹ ਆਮ ਹੁੰਦੀਆਂ ਨੇ ਘੇਰੇ ਤੇ, ਗਲੇ ਤੇ, ਹਨਾ, ਨੈਕ ਤੇ। ਜਿਹੜੀ ਆਹ ਚੀਜ਼ ਹੈ ਇਹ ਬਿਲਕੁਲ ਡਿਫਰੈਂਟ ਚੀਜ਼ ਹੈਗੀ ਹੈ। ਪੂਰੇ ਸ਼ਰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ ਤੇ ਇਹ ਵਾਲੀ ਨਾਲ ਮਿਲੂਗੀ ਜੀ ਇਹਦੇ ਸਲਵਾਰ। ਬੜਾ ਸੋਹਣਾ ਜਿਹਾ ਕਲਰ ਹੈਗਾ ਸਲਵਾਰ ਦਾ, ਅੱਖਾਂ ਨੂੰ ਖਾਣ ਵਾਲਾ ਨਹੀਂ ਆ, ਫਲਾਵਰ ਨਾਲ ਮੈਚ ਕੀਤਾ ਹੋਇਆ, ਠੀਕ ਹੈ। ਅਗਲਾ ਦੇਖੋ, ਸਕਾਈ ਜਿਹਾ ਕਲਰ ਹੈ ਨਾ। ਲਓ, ਸਕਾਈ ਕਲਰ ਦੇ ਵਿੱਚ ਸੂਟ, ਬਹੁਤ ਸੋਹਣਾ ਸੂਟ ਹੈ। ਲਸ਼ ਲਸ਼ ਕਰਦੇ ਸੂਟ ਨਹੀਂ ਕਹਿੰਦੇ ਹੁੰਦੇ ਜਿਹਨਾਂ ਨੂੰ, ਇਹ ਉਹ ਵਾਲੇ ਸੂਟ ਨੇ। ਦਿਨ ਦਾ ਫੰਕਸ਼ਨ ਹੈ, ਰਾਤ ਦਾ ਫੰਕਸ਼ਨ ਹੈ, ਜਿਹੜੇ ਤੇ ਮਰਜ਼ੀ ਪਾਓ, ਬਹੁਤ ਹੀ ਸੋਹਣੇ ਲੱਗਣ ਵਾਲੇ ਸੂਟ ਨੇ ਇਹ। ਤੇ ਸਲਵਾਰ ਦੇਖੋ ਇਹਦੇ ਨਾਲ, ਇਹ ਵਾਲੀ ਸਕਾਈ ਕਲਰ ਦੀ ਸਲਵਾਰ, ਇਹ ਫਲਾਵਰ ਨਾਲ ਮੈਚ ਕੀਤੀ ਹੋਈ ਹੈ, ਠੀਕ ਹੈ ਜੀ। ਕਾਫੀ ਵਧੀਆ ਸੂਟ ਨੇ, ਬਹਿ ਜਾ ਬਹਿ ਜਾ ਕਰਦੇ ਸੂਟ ਨੇ ਤੇ ਇੱਕ ਮਿੰਟ 'ਚ ਚੱਕਣ ਵਾਲੇ ਸੂਟ ਨੇ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।